ਯੋਜਨ ਕਿਹੜਾ ਵਾ ਯੋਜਨ ਕਿਹੜਾ ਵਾ ਅੱਲੋ ਤੋਂ ਆ ਕੇ ਹੋਣ ਤਲੀ ਡੀਐਸਪੀ ਹੁਣ ਕਿਹੜੇ ਜੀ ਲਾਈਵ ਪੜੀ ਹੈਗੀ ਔਰ ਕਿੰਨੇ ਬੰਦੇ ਆ ਤਾਂ ਜਿਹੜੀ ਪੜੀ ਆ ਕੀ ਮੰਗਾਂ ਇਹ ਜਿਹੜੀ ਸਾਡੇ ਡੀਐਸਪੀ ਰਾਜਵੀਰ ਜੀ ਤੇ ਸਾਡੇ ਐਸਐਚਓ ਮੱਲਾਂ ਵਾਲਾ ਇਨਾਂ ਦੀ ਟੀਮ ਇਹਨਾਂ ਨੇ ਇਨਫੋਰਮੇਸ਼ਨ ਵੀ ਮਿਲੀ ਹੋਈ ਸੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਜਿੱਥੇ ਕਿ ਦੋਸ਼ੀ ਆਕਾਸ਼ ਉਰਫ ਛੋਟੂ ਉਮਰ ਕਰੀਬ 29 ਸਾਲ ਪੁੱਤਰ ترਸੀਮ ਕੌਰ ਵਾਸੀ ਹਾਊਸ ਨੰਬਰ 15/15 15/12 ਬੀ ਗਵਾਲ ਮੰਡੀ ਰਾਮਤੀਰਥ ਰੋਡ ਕੈਂਟੋਨਮੈਂਟ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਸੀ ਉਹ ਕਾਰ ਤੇ ਆਇਆ ਜੋ ਦੇ ਕੋਲ ਪੀਬੀ 02 ईटी 3069 ਇੱਕ ਕਾਰ ਸੀਗੀ ਤੇ ਜਿਹਦੇ ਵਿੱਚ ਉਹ ਆਇਆ ਤੇ ਉਸਨੇ ਨਾਕੇ ਬੰਦੀ ਤੇਨੂੰ ਰੋਕਿਆ ਗਿਆ ਇਸ਼ਾਰਾ ਕੀਤਾ ਕਿ ਨਾਕਾ ਤੋੜਦਾ ਹੋਇਆ ਅੱਗੇ ਕਾਰ ਦੌੜਾਈ ਉਸਨੂੰ ਰੋਕ ਕੇ ਫੜਿਆ ਇੰਟਰਸੈਪਟ ਕੀਤਾ ਤਾਂ ਉਸ ਦੇ ਕੋਲੋਂ 8 ਕਿਲੋ ਜਿਹੜੀ ਹੈਰਨ ਬਰਾਮਦ ਹੋਈ ਹੈ ਸਰ ਐਨੀ ਵੱਡੀ ਇਨਕਨਸਾਈਨਮੈਂਟ ਇਹ ਕਿੱਥੇ ਲੈ ਕੇ ਜਾ ਰਹੀ ਸੀ ਔਰ ਕਿੱਥੋਂ ਲੈ ਕੇ ਆਇਆ ਹੈਗਾ ਇਹ ਇਹ ਸਾਡੀ ਜਿਹੜੀ ਹੰਦੀ ਪੁਸ਼ਕਿਸ਼ ਮੁਤਾਬਕ ਇਹ ਫਿਰੋਜ਼ਪੁਰ ਤੋਂ ਇਸਨੇ ਲਈ ਸੀ ਤੇ ਅੱਗੇ ਅਮਰitsar ਚੱਲਿਆ ਸੀ ਤੇ ਇਹ ਜਿਹੜੇ ਪਿਛਲੇ ਬੰਦੇ ਜਿੱਥੋਂ ਲਈ ਹੈ ਤੇ ਅੱਗੇ ਜਿਹਨੂੰ ਦੇਣੀ ਸੀ ਉਹ ਅਸੀਂ ਆਇਡੈਂਟੀਫਾਈ ਕਰ ਲਿਆ ਤੇ ਜਲਦ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਸਰ ਇਹ ਤਰੋਬਾਰ ਆਈ ਹੈਗੀ ਐ ਇਹ ਮੋਸਟ ਪ੍ਰੋਬਬਲੀ ਤਰੋਬਾਰ ਸਰ ਇਹ ਕਾ ਜੀ ਡੀਜੀਪੀ ਸਾਹਿਬ ਨੇ ਵੀ ਇੱਕ ਕੀਤੀ ਹੈ ਜੀ ਟਵੀਟ ਕੀਤਾ ਉਹਦੇ ਚ ਤਰਨਤਨ ਇਲਾਕੇ ਵਿੱਚ 6 ਕਿਲੋ ਵੀ ਫੜੀ ਗਈ ਐ ਸਰ ਇਹਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਇਹਨੂੰ ਤੇ ਜਾਂ ਇਹ ਅਲੱਗ-ਅਲੱਗ ਸਰ ਨਹੀਂ ਇਹ ਅਲੱਗ-ਅਲੱਗ ਹੈ ਜੀ ਉਹਨਾਂ ਦੀ ਅਲੱਗ ਰਿਕਵਰੀ ਹੋਈ ਏ ਸਾਡੀ ਅਲੱਗ ਸਰ ਦੋ ਦਿਨ ਪਹਿਲਾਂ ਸਰ ਪੱਟੀਵਾਰ ਸਰ ਦੇ ਨਾਲ ਜਿਹੜੀ ਪੀਸੀ ਕੀਤੀ ਸੀਗੀ ਉਦੋਂ ਡਰੋਨ ਨਾਲ ਹੀਰੋਇਨ ਆਈ ਸੀ ਕੀ ਇਹ ਹੀਰੋਇਨ ਉਹਦੇ ਨਾਲ ਵੀ ਖੇਪ ਆ ਸਕਦੀ ਜਿਹੜੀ ਪਾਸੇ ਪਈ ਹੋਵੇ ਜਿਹੜੀ ਨਿਗਾ ਚ ਨਾ ਆਈ ਹੋਵੇ ਤੇ ਬਾਅਦ ਚ ਉਹਨੂੰ ਆਇਡੈਂਟੀਫਾਈ ਕਰਕੇ ਲੈ ਕੇ ਜਾ ਰਹੇ ਹਾਂ ਠੀਕ ਦੇਖੋ ਇਹ ਪੈਕੇਟਸ ਤਾਂ ਉਵੇਂ ਹੀ ਸੀਗੇ ਤੇ ਉਹ ਕਿਹਾ ਨਹੀਂ ਜਾ ਸਕਦਾ ਪਰ ਉੱਥੇ ਪੂਰੀ ਥੋਰੋ ਸਰਚ ਹੋਈ ਸੀ ਉਸ ਜਗ੍ਹਾ ਤੇ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗਾ ਸਰ ਜਿਹੜੇ ਇੱਥੋਂ ਦੇ ਸ਼ਖਸ ਨੇ ਦਿੱਤੀ ਹੈਗੀ ਆ ਅਹ ਕੀ ਹੋ ਸਰਹੱਦੀ ਇਲਾਕੇ ਦਾ ਰਹਿਣ ਵਾਲਾ ਹੈਗਾ ਔਰ ਐਡੀ ਵੱਡੀ ਕਨਸਾਈਨਮੈਂਟ ਹੈਗੀ ਸਰ ਜਿਵੇਂ 8 ਕਿਲੋ ਹੈਗੀ ਹੈ ਇਥੋਂ ਸਿੱਗੀ ਜਿਹੜੀ ਸਾਡੇ ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਜੇ ਆਪਾਂ ਹੁਣੇ ਇਹਦਾ ਨਾਮ ਡਿਸਕਲੋਜ਼ ਨਹੀਂ ਕਰਾਂਗੇ ਤੇ ਬਟ ਅਸੀਂ ਜਲਦੀ ਸਾਡੀਆਂ ਟੀਮਸ ਬਣੀਆਂ ਹੋਈਆਂ ਅਸੀਂ ਜਲਦੀ ਪੜ ਲਾਂਗੇ ਠੀਕ ਸਰ ਜਿਹੜੇ 8 ਕਿਲੋ ਦੇ ਵਿੱਚ ਫੜੇ ਗਏ ਹੈਗੇ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕਦਮਾ ਦਰਜ ਹੈਗਾ ਹਾਂ ਜਿਹੜੇ ਅਸੀਂ ਆਕਾਸ਼ ਉਰਫ ਛੋਟੂ ਆ ਇਹ ਮੁਕਦਮਾ ਨੰਬਰ 47 9919 ਦਾ ਐਨਡੀਪੀਐਸ ਐਕਟ ਦਾ ਥਾਣਾ ਐਨਸੀਬੀ ਜ਼ਿਲ੍ਹਾ ਕਮਿਸ਼ਨਰੇਟ ਅੰਮ੍ਰਿਤਸਰ ਦਰਜਾ ਉਹਦੇ ਵਿੱਚ 290 ਗ੍ਰਾਮ ਮਿਰਕਲੇ ਦੇ ਤੋਂ ਹੈਰਨ ਰਿਕਵਰ ਹੋਈ ਸੀ ਤੇ ਇਵੇਂ ਹੀ ਦੂਸਰਾ ਮੁਕਦਮਾ 398 24822 ਦਾ ਪ੍ਰिजन ਐਕਟ ਦਾ ਦਰਜਾ ਜ਼ਿਲ੍ਹਾ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ